ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਗੱਡੀ 'ਚੋਂ ਉਤਰਨ ਸਾਰ ਟੱਟੀ ਮਿੱਧਲੀ ਨੇ।
ਚੰਗਾ, ਉਹ ਫੋਨ ਆ ਰਿਹਾ।
ਲਓ ਜੀ, ਆਪਾਂ ਹੋ ਚੁੱਕੇ ਆ ਏਅਰਪੋਰਟ ਦੇ ਅੰਦਰ ਐਂਟਰ ਤੇ ਅੱਜ ਦਾ ਜਿਹੜਾ ਬਲੌਗ ਆ, ਆਪਾਂ ਉਰੀ ਸਮਾਪਤ ਕਰਾਂਗੇ ਪਾਰਟ 1 ਵਾਲਾ। ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਦਿੱਲੀ। ਦਿੱਲੀਓਂ ਆਪਣੀ ਫਲਾਈਟ ਹੈਗੀ। ਹੈਰੀ ਤੇ ਲਾਡੀ ਆਪਾਂ ਨੂੰ ਛੱਡਣ ਜਾ ਰਹੇ ਨੇ ਜਾਖਲ। ਜਾਖਲ ਤੋਂ ਟ੍ਰੇਨ ਆਪਣੀ, ਟ੍ਰੇਨ ਫੜ ਕੇ ਆਪਾਂ ਜਾਣਾ ਦਿੱਲੀ। ਦਿੱਲੀ ਤੋਂ ਮੈਟਰੋ ਫੜ ਕੇ ਦਿੱਲੀ ਏਅਰਪੋਰਟ ਤੇ ਦਿੱਲੀ ਏਅਰਪੋਰਟ ਤੋਂ ਚੈੱਕ ਕਰੋ ਵੀ ਆਪਾਂ ਕਿੱਥੇ ਦੀ ਫਲਾਈਟ ਆਪਣੀ, ਕਿੱਥੇ ਜਾ ਰਹੇ ਹਾਂ। ਬਣੇ ਰਹੋ ਬਲੌਗ ਦੇ ਐਂਡ ਤੱਕ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿੰਨੀਆਂ ਵੀ ਆਪਣੀਆਂ ਵੀਡੀਓ ਆਉਣਗੀਆਂ, ਸਾਰਿਆਂ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕੱਲੀ ਕੱਲੀ ਸਾਰਾ ਹੀ ਹੋਊ। ਲੈ ਵੀ ਮਿੱਤਰੋ, ਗੱਡੀ ਖੜੀ ਆ ਆਪਣੀ ਤਿਆਰ ਬਰ ਤਿਆਰ, ਕਰਨ ਨੇ ਧਰਤੀਆਂ ਟੇਚੀਆਂ ਡਿੱਗੀ ਦੇ ਵਿੱਚ ਤੇ ਆਪਾਂ ਹੁਣ ਚੱਲਦੇ ਆਂ ਉਰੋਂ ਜਾਖਲ ਨੂੰ। ਅੱਛਾ, ਆ ਬੰਦੇ ਦੇ ਬਈ ਇਹਨੂੰ ਆਈ ਇਹ ਫੀਲਿੰਗ ਲੈ ਰਿਹਾ ਵੀ ਮੇਰੇ ਨਵੇਂ ਬੂਟਾਂ ਤੋਂ ਸਟਾਰਟ ਕਰੀ ਆ। ਅਸਲ ਵਿੱਚ ਗੱਲ ਪਤਾ ਕੀ, ਨਵੇਂ ਬੂਟਾਂ ਨਾਲ ਗੱਡੀ 'ਚੋਂ ਉਤਰਨ ਸਾਰ ਟੱਟੀ ਮਿੱਧਲੀ ਨੇ।
ਓਏ, ਬੇਇੱਜ਼ਤੀ ਦਾ ਮਾਰੀ।
ਚੱਲ ਚੱਲ ਤੋਰ।
ਆ ਤਾਂ ਦੇਖ ਲੈ ਕਾਲੇ ਮੂੰਹ ਵਾਲਾ।
ਤੋਰ ਤੋਰ ਦਾ ਲੈ।
ਇਹਨੂੰ ਕਹ ਖੇਡਾਂ 'ਚ ਜਾਨਾ।
ਤੂੰ ਆ ਕਰਾ ਗੱਡੀ ਤੋਰ ਪਹਿਲਾਂ ਆਪਣੀ। ਓਏ ਓਏ, ਪਿੱਠੂ ਪਾਈ ਫਿਰਦਾ ਓਏ।
ਕੈਂਚੀ ਵਾਲਾ ਬੈਗ।
ਓਏ, ਆ ਖਾਣ ਸੂਰੇ ਆ ਕੇ ਇਕੱਠੇ ਹੋ ਗਏ ਬਈ ਟ੍ਰੇਨ 'ਚ ਖਾਣ ਵਾਸਤੇ। ਭੈਣ ਦੇ ਯਾਰਾਂ ਨੇ ਚਾਹ ਬਣੀ ਪੀਤੀ, ਕਰਕਰਿਆਂ ਨਾਲ ਮੁੱਠੀ ਭਰ ਕੇ ਤੇ ਗਈ ਉਹ ਲੜੀ ਖੋਲਦਾ ਲੈ। ਮੂੰਹ ਭਰੀ ਫਿਰਦਾ ਓਏ। ਓਏ, ਸਟੇਸ਼ਨ ਕਿੱਧਰ ਹੈ? ਓਏ, ਤੁਰ ਪੋਗਾ ਓਏ। ਓਏ, ਹੁਣ ਤਾਂ ਦਿਖਾ ਦਿਆ, ਦੇਖਾ, ਹਮ ਯੂਪੀ ਸੇ ਹੈ ਭੈਣ ਚੋ। ਉਹ ਗਾਣਾ ਆਉਣ ਵਾਲਾ ਇੱਥੇ ਦਾ। ਆਇਆ ਆ ਵੀ ਥੱਕ ਗਿਆ ਓਏ। ਆਓ ਪਿਆ ਕੱਢਿਆ ਨੀ ਕੀਲਾ ਧੌਣ ਚੋਣੀ ਦੇ ਕੇ, ਆਓ ਪਿਆ ਕੱਢਿਆ ਨੀ। ਆ ਜਾ ਮੁੰਡਿਓ, ਟ੍ਰੇਨ ਆ ਗਈ, ਆ ਗਈ ਗੱਡੀ ਓਏ। ਤੂੰ ਤਾਂ ਟੀਟੀਏ ਲੱਗਦਾ ਵਾ ਪਿਆ ਡਰੈਸ ਚ ਓਏ। ਰੋਕ ਦੇ ਬਾਈ।
ਓਏ ਆ ਜਾਓ ਯਾਰ, ਬਾਏ ਬੋਏ ਕਰੋ ਸਾਨੂੰ ਯਾਰ।
ਬਾਏ ਬਾਏ, ਨਿਬੜ ਗਿਆ।
4 ਸਾਲਾਂ ਬਾਅਦ ਆਉਣਾ ਫੇਰ ਵੀ ਅਸੀਂ।
ਚਾਰ ਵਾਲੇ ਗਾਣੇ 4 ਦਿਨਾਂ ਨੂੰ ਹੋ ਗਏ।
ਇਹ ਤਾਂ ਗੋਆ ਜਾ ਰਿਹਾ ਘੁੰਮਣ ਯਾਰ।
ਸੈਕਿੰਡ ਹੈ।
ਓਏ ਆ ਚੱਕ ਬੁਰਸ਼। ਏਸੀ ਡੱਬਾ ਫੁੱਦੂ ਗੱਲ ਨਹੀਂ। ਹੈਲੋ, ਪਚਕਾਰੀ ਗੈਂਗ ਨਾਲ ਨਹੀਂ ਚੜਦੇ। ਓਏ ਤੁਰਪੋ ਯਾਰ, ਚੱਕ ਕੇ ਤੁਰਪਾ ਇਹਨੂੰ। ਏਸੀ ਡੱਬੇ ਲੰਘਾ ਦੇ ਭਾਈ ਅੱਗੇ। ਹੈ ਨਹੀਂ ਆਉਣ ਜਾਣ ਵਾਲੇ। ਓਏ ਓਏ ਕੜੀਸਲਾ ਚੱਕ ਲਾ ਇਹਨੂੰ ਯਾਰ ਕਰਨਾ। ਚੱਲ
ਚੌਰੀ ਵਾਲੇ ਜਾਣਾ ਤਾਂ ਟ੍ਰੇਨ ਤੇ ਆ ਭੈਣ ਦੇ ਯਾਰ
ਕੈਮਰਾਮੈਨ ਲਾਡੀ ਧਾਲੀਵਾਲ ਦੇ ਨਾਲ ਗਰਾਊਂਡ ਜ਼ੀਰੋ ਰਿਪੋਰਟ।
ਉਸਤਾਦ ਤਰੀਕਾ ਦੇਖੀ ਆਪਣਾ ਰੋੜੀ
ਆ ਜਾਓ, ਜਦੋਂ ਪਹੁੰਚ ਗਏ ਗੋਆ ਫੇਰੇ ਕਰਾਂਗੇ ਗੱਲ ਕੇ ਤੁਹਾਡੇ ਨਾਲ। ਚੱਲ ਚੱਲ ਅੱਗੇ ਆਏ ਤਾਂ ਭੱਜ ਲਾ ਕਰਾਂ। ਮਸਾਂ ਮਿਲਿਆ ਕੋਈ ਡੱਬਾ ਜਾ। ਚੰਗਾ ਲਾਡੀ, ਚੱਲਦੇ ਆ ਫਿਰ।
ਚੰਗਾ ਓਏ, 4 ਸਾਲਾਂ ਬਾਅਦ ਮਿਲਾਂਗੇ।
ਹੈਂ। ਹਾਂ, ਧਿਆਨ ਰੱਖਿਓ ਪਿੰਡ ਵਾਲਿਆਂ ਦਾ, ਕੋਈ ਤਿੰਨ ਪੰਜ ਕਰੂਗਾ WhatsApp ਕਾਲ ਵਾਲੀ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। ਹਾਂ, ਵਲੌਗ ਵੀ ਕੰਟੀਨਿਊ ਰਹਿਣਗੇ, ਕੋਈ ਚੱਕਰ ਨਹੀਂ। ਕੜਾ ਵੀ ਕਰਿਆ ਕਰੂੰ। ਓਏ ਆਇਆ ਲੈ
ਆਹ ਕਹਿੰਦਾ ਮੈਂ ਵੀ ਜਾਊਂ। ਆਹ ਖੜਾ ਉਸਤਾਦ ਪਿੱਛੇ, ਇਹਦੀ ਬਾਈ ਟਿਕਟ ਨਹੀਂ ਹੋਈ ਹੋਈ ਥੱਲੇ ਲਾਸ਼ ਨੂੰ ਵੀਰੇ।
ਚੱਲ ਓਏ ਤੂੰ ਅੰਦਰ।
ਆਏ ਹਾਏ ਓਏ, ਏਸੀ ਚੱਲ ਰਿਹਾ ਬਾਬੇ, ਸਵਾਦ ਫੁੱਲ ਹੈ। ਜਾ ਰਹੇ ਹੂੰ ਫਿਰ ਹੈ? ਓਏ ਓਏ ਉਹ ਲੈ ਲਓ ਝੂਟੀ, ਅੱਗੇ ਆ ਜਾਓ। ਨਰਵਾਣੇ ਤੋਂ ਮੁੜਿਆਓ, ਮੁੜਿਆਓ ਨਰਵਾਣੇ ਤੋਂ। ਚੱਲ ਠੀਕ ਹੈ, ਫਿਰ ਮਿਲਦੇ ਆ। ਚੰਗਾ, ਓਕੇ ਬਾਏ, ਟਾਟਾ। ਏਸੀ ਵਾਲੇ ਚ ਵੜ ਗਏ ਦੀ ਗੱਲੇ ਵਾਲੇ ਚ ਭਾਈ। ਏਸੀ ਨਾਲ ਪੜਦੇ ਵੀ ਨਹੀਂ, ਇਹ ਤਾਂ ਝੋਟੀ ਦੀ ਏ। ਚੱਲ
ਉਹਨੂੰ ਪੁੱਛ ਕਿੱਥੇ ਆ।
7-8 ਲਿਖਿਆ ਹੋਊਗਾ ਉਰੇ, ਦੇਖ ਲੈ ਯਾਰ। ਤੂੰ ਤਾਂ ਜਮੀ ਅਨਪੜ੍ਹ ਵਾਲੀ ਗੱਲ ਕਰਦੇ ਹੋ। ਆਹ ਕਿੰਨਾ ਲਿਖਿਆ ਹੋਇਆ ਤੇ ਦੇਖ, ਚੈੱਕ ਕਰ। 11 ਹੈ ਤਾਂ ਆਹ ਦੀ 11 ਆ 11 ਕੀ ਓਏ ਆ 11 ਬਈ, ਆ 11 ਵਰੇ ਦਾ ਮੈਂ ਬੰਨਾ ਪਰਾਂ ਹੋ ਜਾ ਬੰਦੇ ਨੂੰ ਤੇ ਦੁਆ ਜਾਬੜੇ ਪੈਣਗੇ, ਪਤਾ ਨਿਕਲੂ ਕੋਈ ਸ਼ੀਸ਼ੇ ਕਣੀ।
ਇਹਦਾ ਕੰਨ ਤੇ ਨਾ ਉਰੇ ਪੈ ਜਾ ਤੂੰ ਵੀ ਫਾਲਤੂ ਤੂੰ ਪੈ ਜਾ।
ਮੈਂ ਜਹਾਜ਼ ਚ ਵੀ ਸ਼ੀਸ਼ੇ ਕਣੀ ਵਾਲੀ ਸੀਟ ਆ ਪੁੱਤ ਆਪਣੀ, ਸਿੱਧੀ ਗੱਲ ਆ। ਚੱਲ ਉਧਰ ਕਰ, ਉਧਰ ਤਾਂ ਹੋ ਜਾ ਤੂੰ, ਬਹਿ ਜਾ।
ਹਾਂ, ਕੰਨ ਤੇ ਮਾਰੂ ਸਾਪੜਾ ਉੱਥੇ ਉਧਰਲੀ ਸਾਈਡ ਪੈ ਜਾ ਫਿਰ ਮੈਂ।
ਓਏ ਟੱਟੀ, ਮੈਨੂੰ ਉਲਟੀ ਆ ਜਾਂਦੀ ਆ, ਸ਼ੀਸ਼ਾ ਖੋਲ ਲੂੰ।
ਓਏ ਤੂੰ ਮੈਂ
ਫੜ ਭੈਣ ਜੀ। ਹਾਂ, ਕੋਈ ਚੱਕਰ ਨਹੀਂ।
ਸੱਭਿਆਚਾਰਕ ਓਏ
ਸੱਭਿਆਚਾਰਕ ਗੱਲਾਂ ਕਰੋ ਹਿੰਦੀ ਚ, ਬਲੌਗ ਹਿੰਦੀ ਚ ਕਰਨਾ, ਠੀਕ ਹੈ?
ਓਏ ਆਪਣਾ ਉਹ ਕਿੱਥੇ ਝੋਲਾ ਜਾ ਕਿੱਟ ਤੇਰੇ ਲਵੇ ਉਹ ਜੋ ਮੈਨੂੰ ਚਾਰਜ ਵਾਲਾ ਉਹ
ਹੈਲੋ ਓਏ, ਐ ਨਹੀਂ ਸੁਣ, ਝੋਲਾ ਕੀ ਹੁੰਦਾ? ਹਿੰਦੀ ਚ ਬੋਲਣਾ ਸਾਰੇ ਬਲੌਗ ਚ।
ਅਰੇ ਭਾਈ, ਅਰੇ ਭਾਈ, ਹੈਂਡ ਬੈਗ ਦੇਣਾ, ਹੈਂਡ ਬੈਗ ਉਹ ਚ ਚਾਰਜ ਚੂਰਜ ਨਾ ਬਿਲਕ ਸਾਂਭ ਕੇ
हाँ, उसमें चार्ज है भाई हमारा, फोन डाउन होने वाला है।
ਮਾਰੀ
ਕੀ ਹੋ ਗਿਆ? ਕੂਲਿੰਗ ਨਹੀਂ ਆ ਰਹੀ, ਕੂਲਿੰਗ ਨਹੀਂ ਆ ਰਹੀ ਏਸੀ ਦੀ।
ਕੀ ਚੱਲ
ਪੱਖੀ ਦਾ ਮੂੰਹ ਆਪਣੇ ਨਹੀਂ ਕਰਦੇ।
ਪੂਰਾ ਨਹੀਂ ਹੁੰਦਾ।
ਜਿੰਨੀਆਂ ਟ੍ਰੇਨ 'ਚ ਸਹੂਲਤਾਂ ਨੇ ਸਾਰੀਆਂ ਲੈਣੀਆਂ ਨੇ ਆਪਾਂ। ਟਿਕਟ ਬਹੁਤ ਮਹਿੰਗੀ ਹੋਈ ਹੋਈ ਆ। ਆ ਪਰਦਾ ਲਾ ਪਹਿਲਾਂ ਤਾਂ, ਲੈ ਉਹਨਾਂ ਨੂੰ ਪਰਦਾ ਲਾਈਏ। ਉਹ ਲਿਆ ਇੱਧਰ ਯਾਰ, ਚਲਾ ਨੂੰ ਵਿਚਾਰੇ ਨੂੰ।
ਪਰੌਂਠਾ ਖਾਵੇਂਗਾ?
ਪਰੌਂਠਾ, ਚਿਕਨ, KFC, ਹਾਂ ਲੇਜ।
ਤੇਜ਼ਾਬ ਬਣ ਜੂਗਾ ਤੜਕੇ।
ਲੇਜ ਨਾਲ ਬਣੂ ਤਾਂ।
ਫੜਾ ਦੇ ਫਿਰ।
ਕੀ ਫੜਾਵਾਂ? ਆ ਚੱਕ, ਆ ਬ੍ਰੈਡ ਵਾਲੇ ਖਾਣੇ ਖਾ ਲਓ ਤੁਸੀਂ, ਬਾਣੀ ਵਾਲੇ।
ਗਾਹਾਂ ਜਾ ਕੇ ਔਖੇ ਹੋਣਗੇ।
ਆ ਤੇਰੇ ਆਨੰਦ ਮੰਗਲ ਜੇ ਚਾਏ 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 ਕਰਦਾ ਜੇ ਨਾ ਕੋਈ ਸਵਾਦ ਆ ਜਾਵੇ ਬਾਬੇ।
ਇੱਧਰ ਦਿਖਾ ਮੜਾ
ਇਹ ਵਿਊ ਬਹੁਤ ਤਕੜਾ ਜੀ, ਦੇਖ ਸਕਦੇ ਹੋ। ਸਿੰਧ ਘਾਟੀ ਆ ਇਹ, ਸਿੰਧ ਘਾਟੀ ਦੇ ਆਲੇ ਦੁਆਲੇ ਪਹੁੰਚ ਚੁੱਕੇ ਹਾਂ ਅਸੀਂ। ਔਰ ਇਹ ਵੀ ਖੇਤੀ ਕਰੀ ਮੈਂ 5 ਸਾਲ। ਹੈਲੋ ਜੀ, ਕਿਵੇਂ ਹੈ? ਠੀਕ ਹੈ?
ਜਿਹਾ।
ਤੂੰ ਆਪਦੀ ਸੀਟ ਤੇ ਜਾ ਯਾਰ। ਲੈ।
ਖੜ ਜਾ, ਕਪੜਾ ਮਾਰੋ ਹੜਦੇ। ਗੱਲ ਤਾਂ ਸੁਣ ਲੈ ਬਈ, ਇਹਦਾ ਉਰੇ ਕੀ ਲਿੰਕ ਆ ਹੁਣ ਦਾ।
ਹਾਂ, ਕਹਿੰਦਾ ਦੀਂਦਾ ਨਹੀਂ ਲੱਪਰ ਬਸ। ਇਹ ਕੀ ਗੱਲ ਬਣੀ ਯਾਰ, ਕੋਈ ਬੰਦੇ ਵਾਲੀ ਗੱਲ ਹੈ ਇਹ?
ਲਾਹੌਰ ਯਾਰ, ਤੇਰਾ ਦਿਮਾਗ ਖਰਾਬ ਆ ਓਏ, ਉਹੀ ਭੌਂਕੀ ਜਾਂਦਾ ਗਾ।
ਚੱਲ ਉਰੋਂ ਉਰੂ ਚੱਲ ਛੇਤੀ ਉਰੂ
ਬੈਠਾ ਨਹੀਂ ਜਾਂਦਾ ਤੂੰ।
ਓਏ
ਚੱਲ।
ਹੋਰ ਵੀ ਪਬਲਿਕ ਹੈ, ਪਬਲਿਕ ਹੈ ਯਾਰ, ਹੋਰ ਵੀ ਇੱਥੇ ਉਹੀ ਭੌਂਕੀ ਜਾਂਦਾ।
ਪਿੰਡ ਨਹੀਂ ਹੈਗਾ ਬਈ ਇਹ, ਪਬਲਿਕ ਪਲੇਸ ਹੈ ਇਹ।
ਲੈ, ਐਕਸਕਿਊਜ਼ ਮੀ ਸਰ।
ਹੋਇਆ।
ਹਿੰਦੀ 'ਚ ਬੋਲੋ ਯਾਰ ਬਲੌਗ 'ਚ।
ਅਰੇ ਸਰ, ਆਨਾ ਜਰਾ।
ਜਹਾਜ਼ 'ਚ ਬੈਠਾ ਉਰੇ ਏਅਰ ਹੋਸਟਸ ਆਉਂਦਾ।
ਚੀੜੀ ਸਰ, इनके अम्मा बहन पे आ जाऊंगा।
ਜਾ ਯਾਰ।
ਓਏ
ਬਾਗ ਜਾ ਯਾਰ।
ਓਏ ਔਖੇ ਹੋ ਰਿਹਾ ਮੈਂ ਪਤਾ ਕਰ।
ਯਾਰ ਕੰਮ ਆ ਵੀ ਡਿੱਗੇ ਹੀ ਮੈਂ।
ਚੰਗਾ, ਉਹ ਫੋਨ ਆ ਰਿਹਾ।
ਹੈ ਨਹੀਂ ਬਾਹਰ ਅੰਦਰ ਲਿਆਉਣ ਵਾਲਾ ਓਏ, ਕਿਉਂ ਖਰਾਬ ਕਰੇਗਾ? ਪਰ ਆਉਣਗੇ ਨਾਲੇ ਨਹੀਂ ਛਾਣ ਦਿੰਦੇ।
ਫੋਨ ਲਾਓਗਾ ਕਲੀਨ ਮੀਟ।
ਹਾਂ,
ਫੋਨ ਲਾ
ਹੂੰ
ਲੈ ਕੀ ਗਿਆ ਕਦੇ?
ਪੂਲ ਗਿਆ ਕਦੇ ਹੋਰ ਤੂੰ ਹੀ ਜਾਨਾ, ਹੋਰ ਤਾਂ ਕੋਈ ਫੁੱਦੂ ਤੁਰੇ ਫਿਰਦੇ ਆ ਲੋਕ।
ਹਾਂ, ਉਹ ਮਰੀ ਜਾਂਦਾ ਭਕਾਈ। ਸਾਡੇ ਵਾਲੇ ਚ ਉੱਥੇ ਪੂਲ ਤੀ ਐਨਾ ਹੁੰਦਾ ਸੀ ਜੱਟ ਮਾਰ ਪਤਾ ਗਿਆ ਕਦੇ?
ਹਾਂ, ਦੱਸ ਦੇ ਮਾੜਾ ਜਿਹਾ ਕਿਹੜਾ ਦੇਸ਼ ਸੀ ਉਹ? ਇਹ ਕਲਕੱਤੇ ਜਾ ਕੇ ਹਵਾ ਕਰੀ ਜਾਂਦਾ।
ਗਿਆ ਕਦੇ? ਆਧਾਰ ਕਾਰਡ ਦੇ ਗਿਆ ਵਾ ਕਰੀ ਜਾਏਗਾ ਉਰੇ।
ਹਾਂ, ਪਾਸਪੋਰਟ ਨਾਲ ਗਿਆ ਦੀ ਇਹ ਥਾਈਲੈਂਡ।
ਉਹ ਭੈਣ ਚੋਦਾ ਓਏ
ਸਟੈਂਪਾਂ ਦਿਖਾ ਮੈਨੂੰ, ਸਟੈਂਪਾਂ ਦਿਖਾ ਲੈ
ਹੈਂ,
ਓਏ,
ਸਟੈਂਪਾਂ।
ਸਟੈਂਪਾਂ ਦਿਖਾ ਦੇ ਮਾੜਾ, ਚੈੱਕ ਕਰਾ ਦੇ ਇਹਨੂੰ ਪਾਸਪੋਰਟ ਵਾਲੀਆਂ।
ਟੰਡਾ ਪੌੜੀ ਪਹਿਲੀ ਚੱਕ ਲਈ, ਇੱਕ ਸਟੇਸ਼ਨ ਆ ਜਾ ਇੱਥੇ ਰੁਕ ਕੇ ਅਗਲਾ ਸਟੇਸ਼ਨ ਹੈ।
ਫਿਰ ਪਹਿਲਾਂ ਤਾਂ ਕਹੀ ਨਾ ਆ ਗਿਆ, ਆ ਗਿਆ।
ਆ ਬੂਟ ਮਾਰੇਗਾ ਯਾਰ, ਤੈਨੂੰ ਅਕਲ ਨਹੀਂ ਹੈਗੀ ਯਾਰ ਤੈਨੂੰ।
ਪੈਸਾ ਪਤਾ ਨਹੀਂ ਯਾਰ। ਓਏ ਆ ਤਾਂ ਪਾ ਲੈ ਲੈ,
ਉਹੀ ਰਹਿ ਗਿਆ ਬਾਹਰ ਅੰਦਰ। ਲੈ ਫੜਾ।
ਆ ਪਾ ਕੇ ਦਿਖਾਈ। ਆ ਦੇਖਿਓ ਜੀ, ਇਹਨੂੰ ਸਮਝਣ ਵਾਲੇ ਸਮਝ ਜਿਓ। ਇਹ
ਲਾਗੇ ਬਈ ਬਾਸੀਆਂ ਲੈਣ ਦਿੱਲੀ ਉਤਰਨ ਸਾਰਾ ਮੂੰਹ ਅੱਡ ਲੈ ਗੌਰੀ ਵਾਲੇ ਨੇ ਤਾਂ। ਕਿਉਂ ਓਏ, ਥੱਕ ਗਿਆ ਤੂੰ? ਐਂ ਦੱਸ ਫਿਰ ਦਰਸ਼ਕਾਂ ਨੂੰ ਵੀ ਟ੍ਰੇਨ ਦਾ ਸਫ਼ਰ ਕਿਵੇਂ ਦੀ ਹਨਾ?
ਸਾਰਿਆਂ ਨੂੰ ਵਧੀਆ ਸਫ਼ਰ ਲੱਗਿਆ ਟ੍ਰੇਨ ਦਾ, ਸੌਂ ਕੇ ਆਏ ਆ।
ਪਤਾ ਨਹੀਂ ਸਲੀਪਰ ਦੀ ਤਾਂ ਕਰਕੇ ਬੱਬੇ ਇੱਕ ਨੰਬਰ ਦੀ ਜਮੀ ਮਾਹੌਲ।
ਪਤਾ ਨਹੀਂ ਹਜੇ ਤਾਂ ਆ ਨਹੀਂ ਦੀ, ਇਹ ਮਿਲੀ ਨਹੀਂ, ਪਰ ਇਹ ਤਾਂ ਬੇਕਾਰ ਆ, ਨੰਗ ਚੱਲਦਾ
ਕਿਹੜੀ ਨੰਗ ਚ ਕੋਈ ਨਹੀਂ, ਇੱਕ ਨੰਬਰ ਹੈ।
ਨਹੀਂ ਯਾਰ। ਆਪਣੇ ਤਾਂ ਲਿਟਣ ਵਾਲੀ ਦੀ ਦੇਖ ਤੂੰ।
ਲੇਟ ਕੇ ਆਇਆ ਜਮੀ।
ਆਉਂਦੇ ਹੋਏ ਤਾਂ ਫਸਟ ਕਲਾਸ ਕਰਾਵਾਂਗੇ।
ਆਹ ਦੇਖ ਇੱਧਰ
ਬਿਜ਼ਨਸ ਕਲਾਸ ਹੁੰਦੀ ਹੈ, ਫਸਟ ਕਲਾਸ ਕੀ ਤੇ।
ਨਹੀਂ ਓਏ, ਫਸਟ ਏਸੀ, ਉਹ ਬਿਜ਼ਨਸ ਕਲਾਸ ਨੂੰ ਜਹਾਜ਼ ਆ ਇਹ ਭਕਾਈ।
ਬਿਜ਼ਨਸ ਕਲਾਸ
ਮੈਂ ਤਾਂ ਬਿਜ਼ਨਸ ਕਲਾਸ 'ਚ ਜਾ ਰਿਹਾ ਹੁਣ ਵੀ ਮੈਂ।
ਹੁਣ ਤਾਂ ਜਾ ਰਹੇ ਆਪਾਂ, ਹੁਣ ਤਾਂ ਮੈਂ ਵੀ ਉਹਦੀ ਜਾਊਂਗਾ।
ਹੁਣ ਤਾਂ ਇਕਨੋਮੀ ਸੀਟ ਹੈਗੀ, ਇਕਨੋਮੀ ਸੀਟ, ਇਕਨੋਮੀ ਹੁੰਦਾ।
ਹਾਂ, ਆਹ ਦੇ ਆ ਤਾਂ ਦੇਖ ਇਕੋਨੋਮੀ। ਮੇਰੀ ਗੱਲ ਸੁਣਾ, ਗੱਲ ਤਾਂ ਸੁਣ ਲਾ।
ਸੀਟ ਮਾੜਾ ਜਿਹਾ ਦੱਸ ਦੇ ਵੀ।
ਮੋਰੀ ਕਣੀ ਹੈ।
ਉਹ ਤੂੰ ਬਹਿ ਜਾ, ਮੇਰੀ ਐ ਮੋਰੀ ਕਣੀ।
ਕਿਹਦੀ ਹੈ?
ਮੈਂ ਕਰ ਮੈਂ ਹੁਣ ਇਹ ਦਿਖਾਉਣਾ
ਹਾਂ,
ਮੈਂ ਤਾਂ ਥਾਪੜੇ ਲਾਉਂ ਸਿੱਧੇ।
ਕੱਢ ਲੈ
ਟਿਕਟ ਕੱਢ ਲਓ, ਮੇਰੀ ਐ ਮੋਰੀ ਕਣੀ, ਮੇਰੀ ਸੀਟ ਐ।
ਜਿੱਧਰ ਸ਼ੀਸ਼ਾ ਮੇਰੀ ਸੀਟ ਆ ਉਧਰ। ਦੇਖਾਂ ਮਾੜਾ ਜਿਹਾ, ਟਿਕਟਾਂ ਦਿਖਾ ਦੇ।
ਬਾਂਕੇ ਦੀ ਤਾਂ ਬਈ ਮੋਰੀ ਕਣੀ ਸੀਟ ਹੈ, ਪਰ ਮੈਂ ਪਤਾ ਕੀ ਹੈ, ਜੇ ਮੇਰੀ ਹੁੰਦੀ ਸੀਟ ਮੈਂ ਜੇ ਹਾਂ ਮੈਂ ਤੁਹਾਨੂੰ ਬਿਠਾ ਦਿੰਦਾ ਕਿ ਮੈਂ ਕਿਹੜਾ ਪਹਿਲੀ ਵਾਰੀ ਹੈ।
ਆ ਫਿਰਦਾ ਝੋਟਾ ਦਾ। ਮੋਰੀ ਕਣੀ ਸ਼ੀਸ਼ੇ ਕਣੀ ਮੈਂ ਬੈਠੂ ਯਾਰ, ਸਿੱਧੀ ਗੱਲ ਆ। ਅੱਛਾ ਅੱਛਾ, ਪ੍ਰਭਾਵ ਪਾ ਰਿਹਾ ਹੁਣ ਵੀ ਤੂੰ ਚਾਰ ਪੰਜ ਵਾਰ ਜਾਇਆ ਹੈ।
ਇਹਨੂੰ ਗਲ ਚ ਪਾ ਲਾ ਨਾਲੇ, ਇਹਨੂੰ ਗਲ ਚ ਪਾ ਲਾ।
ਪਹਿਲੀ ਵਾਰ ਨਾ ਜਾਣੀ ਫਿਰ ਤੂੰ। ਮੈਂ ਤੈਨੂੰ ਗੱਲ ਹੋਰ ਦੱਸ ਦਿੰਦਾ, ਤੂੰ ਗਈ ਸਿੰਗਾਪੁਰ ਦੀ ਯਾਰ, ਹੋਰੀ ਤਾਂ ਅਮਰੀਕਾ ਚੱਲੇ ਨੇ।
ਹਾਂ, ਕੌਣ? ਮੈਂ ਵੀ ਮੇਰੀ ਕੋਈ ਆ
ਹਾਂ, ਸਿੱਧੀ ਗੱਲ ਆ।
ਓਏ, ਪਾਣੀ ਦੀ ਬੋਤਲ ਗੱਡੀ ਕਰੇ।
ਕੌਰੀ ਵਾਲਾ ਭੇਜ ਦਿੰਦੇ ਆ ਬਈ ਸਾਰੇ ਪਾਸੇ ਮੂਹਰੇ ਕਰਕੇ, ਉਹ ਲੀਡਰ ਬਣਾ ਰਿਹਾ ਪੂਰਾ। ਸਾਈਡ ਬੈਗ ਪਵਾ ਕੇ ਵਿੱਚ ਉਹਨੂੰ ਫੜਾ ਕੇ ਨੇ ਪੈਸੇ ਵੀ ਲਾਈ ਚੱਲ ਜਾਂਦੇ ਲੱਗਦੇ ਨੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਉਹ ਸਸਤੀ ਆ ਕੰਮ ਓਏ। ਕਿੰਨੇ ਦੀ ਫਿਰ? ਮੈਂ ਤਾਂ 500 ਫੜਾ ਤਾ 10 ਰੁਪਈਏ ਦੀ।
ਕਿੰਨੇ ਦੀ ਹੈ? ਬਸ ਮੈਂ ਵਰਸ਼ਾ ਟ੍ਰੇਨ ਵਾਲੀ ਖੜਾ ਹੋ, ਚੱਲ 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 ਆ ਜਾ।
ਇੱਕ ਟਿਕਟ।
ਚਲੋ ਜੀ, ਓ ਵਾਹ ਜੀ ਵਾਹ,
ਬੱਸਾਂ ਵਾਂਗੂ ਫਿਰਦੀਆਂ ਨੇ ਇਹਦੀ ਭੈਣ।
ਸਲਾਬ ਚੱਲ ਰਹੀ ਹੈ ਬਈ ਕੌਰੀ ਵਾਲੇ ਨੂੰ। ਚੱਲ ਓਏ ਆ ਜਾਓ, ਪਹੁੰਚਦਾ ਗਏ ਏਅਰਪੋਰਟ ਤੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇੰਦਰਾ ਗਾਂਧੀ ਏਅਰਪੋਰਟ ਤੇ ਦਿੱਲੀ, ਤੇ ਬੈਠੇ ਹਾਂ ਪੀਜ਼ਾ ਹੱਟ ਤੇ। ਮਾੜਾ ਜਿਹਾ ਦਿਖਾ ਦੇ।
ਤੇ ਆ ਸਾਡੇ ਬੱਚਾ ਪੜ੍ਹ ਰਹੇ ਨੇ, ਬਹੁਤ ਬਹੁਤ ਵਧੀਆ।
ਸਾਡੀ ਜਿਹੜੀ ਫਲਾਈਟ ਹੈਗੀ ਉਹ ਹੋ ਗਈ 2-3 ਘੰਟੇ ਲੇਟ, ਤਾਂ ਕਰਕੇ ਅਸੀਂ ਉਰੇ ਬੈਠੇ ਹਾਂ। ਕਹਿੰਦੇ ਕੁਝ ਖਾ ਪੀ ਲੈਂਦੇ ਹਾਂ, ਚੱਲ ਵੀ ਇਹ ਤੋਂ ਬਾਅਦ ਤੁਰ ਪਾਂਗੇ ਉਰੋਂ। ਇਹ ਤੋਂ ਬਾਅਦ ਹੁਣ ਆਪਾਂ ਸਿੱਧਾ ਚੱਲਾਂਗੇ ਟਰਮੀਨਲ 3 ਤੇ, ਤੇ ਉੱਥੇ ਜਾ ਕੇ ਜਿਹੜੇ ਉਹ ਸ਼ੀਸ਼ਿਆਂ ਤੋਂ ਇੱਧਰੋਂ ਮੁੜੇ ਆਉਂਦੇ ਹੁੰਦੇ ਸੀ, ਅੱਜ ਆਪਾਂ ਉਹ ਕ੍ਰਾਸ ਕਰਨੇ ਨੇ। ਤੇ ਬਣੇ ਰਹੋ ਬਲੌਗ ਦੇ ਐਂਡ ਤੱਕ। ਜਿੰਨੀਆਂ ਵੀ ਵੀਡੀਓ ਆਉਣਗੀਆਂ, ਆਪਾਂ ਜਿੰਨੇ ਵੀ ਬਲੌਗ ਦੇ ਪਾਰਟ ਬਣਨਗੇ, 3 1, 4 1, 5 1, ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਅਸੀਂ ਆ ਗਏ ਟਰਮੀਨਲ 3 ਤੇ, ਤੇ ਜਿਹੜੀ ਸਾਡੀ ਐਂਟਰੀ ਆ ਉਹ ਗੇਟ ਨੰਬਰ 3 ਤੋਂ ਹੋਣੀ ਆ। ਤੇ ਸਾਡੀ ਜਿਹੜੀ ਪਰ ਫਲਾਈਟ ਦੀ ਹੈਗੀ ਪਟਨਾ ਵਾਲੀ, ਉਹ ਥੋੜ੍ਹੀ ਜਿਹੀ ਲੇਟ ਹੋ ਗਈ, ਤਾਂ ਕਰਕੇ ਚੈੱਕ ਇਨ ਹਜੇ ਓਪਨ ਨਹੀਂ ਹੋਇਆ। ਅਸੀਂ ਇੱਕ ਵਾਰ ਫਿਰ ਵੀ ਕੋਸ਼ਿਸ਼ ਕਰਦੇ ਹਾਂ, ਜੇ ਸਾਨੂੰ ਅੰਦਰ ਜਾਣ ਦੇ ਤਾਂ ਅਸੀਂ ਜਾਂਦੇ ਹਾਂ। ਆ ਜਾ ਗੌਰੀ ਵਾਲੇ, ਆਪਾਂ ਉੱਥੇ ਪੰਗੇ ਕਰਦਾ ਦੇਖ ਲਓ ਭੈਣ। ਲਓ ਜੀ, ਆਪਾਂ ਹੋ ਚੁੱਕੇ ਹਾਂ ਏਅਰਪੋਰਟ ਦੇ ਅੰਦਰ ਐਂਟਰ, ਤੇ ਅੱਜ ਦਾ ਜਿਹੜਾ ਬਲੌਗ ਆ ਆਪਾਂ ਉਰੀ ਸਮਾਪਤ ਕਰਾਂਗੇ ਪਾਰਟ 1 ਵਾਲਾ। ਤੇ ਜਹਾਜ਼ 'ਚ ਜਾਣਾ, ਬੋਰਡਿੰਗ ਪਾਸ ਲੈਣਾ, A to Z step by step ਆਪਾਂ ਜਿਹੜਾ ਵੀ ਕੁਝ ਦੱਸਾਂਗੇ ਉਸ ਪਾਰਟ 2 'ਚ ਲੈ ਕੇ ਆਵਾਂਗੇ ਬਲੌਗ ਦੇ 'ਚ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਬਲੌਗ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਸਾਰੇ ਬਲੌਗ ਦੇਖਿਓ ਜਿੰਨੇ ਵੀ ਬਣਾਵਾਂਗੇ। ਧੰਨਵਾਦ। ਲੈ ਵੀ ਮਿੱਤਰੋ, ਆਹ ਖੜਾ ਜਹਾਜ਼ ਆ, ਇਹਨਾਂ ਨੇ ਲਾਤੀ ਪੌੜੀ, ਵਿੱਚ ਦੀ ਜਾਵਾਂਗੇ। ਚੱਲ ਤੂੰ ਐਂਟਰੀ ਤਾਂ ਮਾਰ ਕੇ ਆਉਣਾ ਚਲਾਈਨਾ।